ਹਰਿਆਲੀ, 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 ਹਰਿਆਲੀ ਬਚਾਓ ਦਾ ਵੀ ਸੰਦੇਸ਼ ਦਿੱਤਾ ਜਾਂਦਾ ਹੈ। ਹਰਿਆਲੀ ਹੈ ਕੀ ਆ? ਜਿਸ ਤਰ੍ਹਾਂ ਦੇ ਹਾਲਾਤ ਫਰੀਦਕੋਟ ਸ਼ਹਿਰ ਦੇ ਅੰਦਰ ਚੱਲ ਰਹੇ ਹਨ, ਇਹੀ ਸਾਬਤ ਹੁੰਦਾ ਚਲਾ ਜਾ ਰਿਹਾ ਹੈ ਕਿ ਹਰਿਆਲੀ ਬਾਰੇ ਕੋਈ ਜਾਗਰੂਕ ਨਹੀਂ ਹੈ ਜਾਂ ਫਿਰ ਹਰਿਆਲੀ ਦੇ ਜਾਣਬੁੱਝ ਕੇ ਦੁਸ਼ਮਣ ਬਣਦੇ ਚਲੇ ਜਾ ਰਹੇ ਹਨ। ਜੇਕਰ ਗੱਲ ਕਰੀਏ ਤਾਂ ਫਰੀਦਕੋਟ ਦੇ ਅੰਦਰ ਲਗਾਤਾਰ ਹੀ ਹਰਿਆਲੀ ਖਤਮ ਹੁੰਦੀ ਜਾ ਰਹੀ ਹੈ, ਪਰੰਤੂ ਸੰਬੰਧਿਤ ਵਿਭਾਗਾਂ ਵੱਲੋਂ ਬੂਟੇ ਵੰਡ ਕੇ ਫੋਟੋਆਂ ਖਿਚਾ ਦਿੱਤੀਆਂ ਜਾਂਦੀਆਂ ਹਨ ਅਤੇ ਆਪਣੀ ਮਸ਼ਹੂਰੀ ਕੀਤੀ ਜਾਂਦੀ ਹੈ। ਹੁਣ ਤਾਂ ਆਮ ਹੀ ਨਜ਼ਰ ਆਉਂਦੀਆਂ ਹਨ। ਵਿਭਾਗਾਂ ਵੱਲੋਂ ਬੂਟੇ ਵੰਡੇ ਤਾਂ ਜਾਂਦੇ ਹਨ, ਪਰੰਤੂ ਬੂਟਿਆਂ ਦੀ ਪਰਵਰਿਸ਼ ਕਿਵੇਂ ਕਰਨੀ ਹੈ, ਕਿਸੇ ਨੂੰ ਕੁਝ ਨਹੀਂ ਆਖਿਆ ਜਾਂਦਾ ਅਤੇ ਜੋ ਵੀ ਕਈ ਸਾਲਾਂ ਤੋਂ ਵੱਡੇ ਦਰੱਖਤਾਂ ਨੂੰ ਕੱਟ ਕੇ ਕਤਲ ਕਰਨਾ ਹੁਣ ਆਮ ਜਿਹੀ ਗੱਲ ਹੋ ਗਈ ਹੈ। ਗੱਲ ਕਰੀਏ ਤਾਂ ਫਰੀਦਕੋਟ ਦੇ ਅੰਦਰ ਉਸਾਰੀ ਦੇ ਨਾਮ ਤੇ ਬਹੁਤ ਸਾਲਾਂ ਤੋਂ ਪੁਰਾਣੇ ਦਰੱਖਤ ਪੱਟ ਦਿੱਤੇ ਜਾਂਦੇ ਹਨ, ਜਿਸ ਦੀ ਉਦਾਹਰਨ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਲੰਘਦੀਆਂ ਨਹਿਰਾਂ ਨੂੰ ਪੱਕਾ ਕਰਨ ਅਤੇ ਹੁਣ ਫਰੀਦਕੋਟ ਦੇ ਅੰਦਰ ਆਵਾਜਾਈ ਉਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਪੁਲ ਬਣਾਏ ਜਾ ਰਹੇ ਹਨ ਅਤੇ ਨਾਲ ਹੀ ਲੱਗਦੇ ਰਸਤੇ ਖੁੱਲ੍ਹੇ ਕੀਤੇ ਜਾ ਰਹੇ ਹਨ, ਜਿਸ ਦੇ ਦੌਰਾਨ ਦਰੱਖਤਾਂ ਨੂੰ ਕੱਟ ਦਿੱਤਾ ਜਾ ਰਿਹਾ ਹੈ। ਅਤੇ ਹੁਣ ਇੱਕ ਹੋਰ ਮਾਮਲਾ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦਾ ਸਾਹਮਣੇ ਆਇਆ, ਜਿੱਥੇ ਹਸਪਤਾਲ ਦੇ ਵਿੱਚ ਉਸਾਰੀ ਕਰਨ ਦੇ ਨਾਮ ਤੇ ਦਰੱਖਤ ਕੱਟੇ ਜਾ ਰਹੇ ਹਨ, ਜਿਸ ਦਾ ਪਤਾ ਲੱਗਦੇ ਹੀ ਫਰੀਦਕੋਟ ਦੇ ਵਾਤਾਵਰਨ ਪ੍ਰੇਮੀ ਪਹੁੰਚ ਗਏ ਅਤੇ ਮੌਕੇ ਤੇ ਪਹੁੰਚ ਕੇ ਹਾਲਾਤ ਦੇਖ ਹੈਰਾਨ ਹੋਏ। ਵੱਖ-ਵੱਖ ਆਗੂਆਂ ਨੇ ਕਥਿਤ ਦੋਸ਼ ਲਗਾਉਂਦਿਆਂ ਸੰਬੰਧਿਤ ਵਿਭਾਗ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਰੱਖੀ। ਆਓ ਜਾਣਦੇ ਹਾਂ ਪੂਰਾ ਮਾਮਲਾ।
ਅੱਜ ਸਵੇਰੇ ਪਤਾ ਲੱਗਦਾ ਜੀ ਵੀ ਯ- ਆਪਣੇ ਐਮਰਜੈਂਸੀ ਦੇ ਬਾਹਰ ਦਰਖਤ ਵੱਢੇ ਜਾ ਰਹੇ ਹੈ ਵੱਡੇ ਪੱਧਰ ਤੇ। ਪਤਾ ਕੀਤਾ, ਵੀਸੀ ਸਾਹਿਬ ਨੂੰ ਵੀ ਕਾਲ ਕੀਤੀ, ਉਹ ਕਹਿੰਦੇ ਜੀ ਅਸੀਂ ਮਨਜ਼ੂਰੀ ਦਿੱਤੀ ਹੈ ਵੱਢਣ ਦੀ। ਸਾਨੂੰ ਕਿੱਥੋਂ ਮਿਲੀ ਹੈ? ਜੰਗਲਾਤ ਮਹਿਕਮੇ ਤੋਂ ਮਿਲੀ ਹੈ। ਜੰਗਲਾਤ ਮਹਿਕਮੇ ਤੋਂ ਪਤਾ ਕੀਤਾ, ਉਹ ਕਹਿੰਦੇ ਜੀ ਅਸੀਂ ਵੈਲਿਊਏਸ਼ਨ ਕੀਤੀ ਹੈ, ਹਰੇ ਦਰਖਤ ਨੂੰ ਵੱਢਣ ਦੀ ਮਨਜ਼ੂਰੀ ਅਸੀਂ ਵੱਢਣ ਦੀ ਨਹੀਂ ਅਸੀਂ ਦੇ ਸਕਦੇ। ਦੁਬਾਰਾ ਫਿਰ ਇਹਨਾਂ ਨੂੰ ਰਾਬਤਾ ਕੀਤਾ, ਕਹਿੰਦੇ ਜੀ ਮਨਜ਼ੂਰੀ ਅਸੀਂ ਦਿੱਤੀ ਹੈਗੀ ਹੈ, ਨਿਲਾਮੀ ਹੋਈ ਹੈ ਬਕਾਇਦਾ, ਨਿਲਾਮੀ ਦੇ ਵਿੱਚ ਜਿਹੜੀਆਂ ਪਾਰਟੀਆਂ ਹਾਜ਼ਰ ਹੋਈਆਂ ਹੈਗੀਆਂ ਉਹਨਾਂ ਦੀ ਡਿਟੇਲ ਜੀ ਇਹਨਾਂ ਨੇ ਦੱਸੀ ਹੈ। ਉਹ ਹੁਣ ਇਹਨਾਂ ਨੂੰ ਬੁਲਾਇਆ, ਇਹ ਆ ਕੇ ਆਪਾਂ ਨੂੰ ਡਿਟੇਲ ਦੇਣਗੇ ਕੀ ਕੀ ਕੁਝ ਕੀਤਾ ਇਹਨਾਂ ਨੇ। ਗੱਲ ਇਹ ਹੈ ਵੀ ਅਸੀਂ ਕਿਸੇ ਤਰ੍ਹਾਂ ਦੇ ਵਿਕਾਸ ਦੇ ਵਿਰੋਧੀ ਨਹੀਂ ਜੇ ਇੱਥੇ ਕੁਝ ਬਣਨਾ ਹੈ ਤਾਂ, ਪਰ ਬਣਨਾ ਹੈ ਕੀ ਹਜੇ ਤੱਕ ਇਹਨਾਂ ਨੂੰ ਆਪ ਨੂੰ ਕਲੀਅਰ ਨਹੀਂ। ਇਹਨਾਂ ਨੇ ਉਧਰਲੇ ਗੇਟ ਤੋਂ ਲੈ ਕੇ ਇਧਰਲੇ ਗੇਟ ਤੱਕ ਸਾਰੇ ਦੇ ਸਾਰੇ ਦਰਖਤ ਵੱਢਤੇ ਹੈ।
ਹੁਣ ਕੀ ਇੱਥੇ ਬਿਲਡਿੰਗ ਏਡੀ ਵੱਡੀ ਬਣਨ ਜਾ ਰਹੀ ਹੈ? ਨਹੀਂ ਬਣਨ ਜਾ ਰਹੀ। ਜੇ ਕਿਸੇ ਨੂੰ ਪੁੱਛਦੇ ਆ, ਇੱਥੇ ਠੇਕੇਦਾਰ ਦੇ ਬੰਦੇ ਵੀ ਖੜੇ, ਉਹਨਾਂ ਨੂੰ ਪੁੱਛਦੇ ਆ, ਕੋਈ ਪੰਜ ਸੌ ਫੁੱਟ ਕਹਿ ਰਿਹਾ ਹੈਗਾ, ਕੋਈ ਸੱਤ ਸੌ ਫੁੱਟ ਕਹਿ ਰਿਹਾ ਹੈਗਾ, ਪਰ ਇਹਨਾਂ ਨੇ ਦਰਖਤ ਸਾਰੇ ਦਾ ਸਾਰਾ ਵੱਢਤਾ ਜੀ। ਇਹਨਾਂ ਕੋਲੇ ਗਿਣਤੀ ਦੇ ਵਿੱਚ ਜੋ ਪੇਪਰ ਦੇ ਉੱਪਰ ਹੈ, ਉਹ ਗਿਣਤੀ ਉਹ ਹੈ ਉਨੱਤੀ, ਪਰ ਜਿੱਥੋਂ ਤੋਂ ਲੈ ਕੇ ਆਪਾਂ ਜਿੱਥੋਂ ਤੱਕ ਦੇਖਿਆ, ਕੀ ਆਪਾਂ ਨੂੰ ਲੱਗਦਾ ਵੀ ਉਨੱਤੀ ਵੱਢੇ ਗਏ ਆ? ਨਹੀਂ ਜੀ, ਉਨੱਤੀ ਨਹੀਂ, ਇੱਥੇ ਕਈ ਗੁਣਾ ਵੱਡੇ ਜ਼ਿਆਦਾ ਦਰਖਤ ਵੱਢੇ ਗਏ ਆ। ਇੱਥੇ ਸੀਰ ਸੁਸਾਇਟੀ ਵੱਲੋਂ ਪਲਾਂਟੇਸ਼ਨ ਕੀਤੀ ਗਈ ਸੀ, ਵਧੀਆ ਦਰਖਤ ਬਣਾਏ ਗਏ ਸੀਗੇ, ਉਹ ਸਾਰੇ ਦੇ ਸਾਰੇ ਇਹਨਾਂ ਨੇ ਬਿਲਡਿੰਗ ਦੇ ਨਾਮ ਤੇ ਵੱਢਤੇ, ਜਦੋਂ ਕਿ ਉਹ ਬਿਲਡਿੰਗ ਦੇ ਵਿੱਚ ਆਉਂਦੇ ਹੀ ਨਹੀਂ ਸੀ। ਆਹ ਦਰਖਤ ਹੁਣ ਵੱਢਤੇ ਹੈ ਜੀ। ਅਸੀਂ ਪੁੱਛਣਾ ਇਹ ਚਾਹੁੰਦੇ ਹਾਂ ਵੀ ਉਹ ਵੀਸੀ ਸਾਹਿਬ ਜਿਨ੍ਹਾਂ ਤੇ ਵਿਜੀਲੈਂਸ ਦੀਆਂ ਇਨਕੁਆਰੀਆਂ ਚੱਲ ਰਹੀਆਂ ਤੇ ਗਾਂਹ ਆਰਡਰ ਦੇ ਕੇ ਸਾਡੇ ਫਰੀਦਕੋਟ ਦਾ ਉਜਾੜਾ ਕਰ ਰਹੇ ਹੈ, ਜੇ ਆਪਾਂ ਹਰਿਆਲੀ ਲਾ ਨਹੀਂ ਸਕਦੇ ਤੇ ਆਪਾਂ ਨੂੰ ਵੱਢਣ ਦਾ ਕੀ ਹੱਕ ਹੈ? ਯੂਨੀਵਰਸਿਟੀ ਕੋਲੇ ਜਾਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਕੋਲੇ ਹੋਰ ਜ਼ਮੀਨ ਹੈ ਨਹੀਂ ਸਰਾਂ ਬਣਾਉਣ ਵਾਸਤੇ? ਬਥੇਰੀ ਜ਼ਮੀਨ ਹੈ, ਜਿੱਥੇ ਕੋਈ ਪਲਾਂਟੇਸ਼ਨ ਨਹੀਂ ਹੈਗੀ ਉੱਥੇ ਬਣਾਈ ਜਾ ਸਕਦੀ ਸੀ। ਪਰ ਰੌਲਾ ਇਹ ਹੈ ਵੀ ਇਹ ਕੁਦਰਤ ਦੇ ਦੋਖੀ ਹੈ, ਕੁਦਰਤ ਵਿਰੋਧੀ ਹੈ, ਇਹ ਆਪਦੇ ਕਾਰੇ ਕਰਦੇ ਰਹਿੰਦੇ ਹੈਗੇ ਹੈ। ਹੁਣ ਇਹਨਾਂ ਨੂੰ ਜਦੋਂ ਪੁੱਛਦੇ ਹੈਗੇ ਆ, ਇਹਨਾਂ ਕੋਲੇ ਕੋਈ ਸਟੀਕ ਜਵਾਬ ਨਹੀਂ ਹੁੰਦਾ। ਇੱਕ ਮਹਿਕਮੇ ਤੋਂ ਦੂਜਾ ਮਹਿਕਮਾ, ਦੂਜੇ ਤੋਂ ਤੀਜੇ ਮਹਿਕਮੇ ਤੇ ਸਿੱਟੀ ਜਾਂਦੀ ਹੈ ਗੱਲ। ਹੁਣ ਅਸੀਂ ਗੱਲ ਇਹ ਕਰਦੇ ਹਾਂ ਵੀ ਕੁਦਰਤ ਦਾ ਇੰਨਾ ਘਾਣ ਇਹ ਸਾਹਮਣੇ ਹੋਈ ਜਾਂਦਾ ਪਿਆ। ਸਾਰੇ ਫਰੀਦਕੋਟ ਨੂੰ ਪਤਾ ਹੈ ਇੱਥੇ ਸਟਿਚਿੰਗ ਥ੍ਰੈਡਸ ਹੈਗੇ ਆ, ਉਹਨਾਂ ਦਾ ਕਿੱਡਾ ਵੱਡਾ ਘਪਲਾ ਹੋਇਆ ਸਾਰਿਆਂ ਨੂੰ ਪਤਾ ਹੈ, ਔਰ ਸਾਨੂੰ ਪਤਾ ਕਿੱਥੇ ਖਪਾਏ ਗਏ ਆ, ਐਕਸਪਾਇਰਡ ਦਵਾਈਆਂ ਕਿੱਥੇ ਖਪਾਈਆਂ ਗਈਆਂ, ਉਹ ਸਾਨੂੰ ਸਭ ਪਤਾ ਹੈ ਜੀ। ਇਹਨਾਂ ਦੇ ਟੈਂਡਰਾਂ 'ਚ ਕੀ ਕੀ ਘਪਲੇ ਹੋਏ ਆ ਸਾਨੂੰ ਪਤਾ, ਸਾਡਾ ਉਹ ਵਿਸ਼ਾ ਹੀ ਹੈ ਨਹੀਂ, ਅਸੀਂ ਉਸ ਮਾਮਲੇ ਤੇ ਬੋਲਦੇ ਹੀ ਨਹੀਂ ਵੀ ਇਹ ਇਹਨਾਂ ਦਾ ਵਿਸ਼ਾ ਹੈ, ਗਲਤੀ ਕਰਨਗੇ ਭੁਗਤਣਗੇ। ਪਰ ਆਹ ਤਾਂ ਜਿਹੜਾ ਚੀਜ਼ਾਂ ਸਾਡੇ ਸਾਹਾਂ ਨਾਲ ਜੁੜੀ ਚੀਜ਼ ਹੈਗੀ ਹੈ, ਜੇ ਇਹਦੇ ਵੀ ਦੁਸ਼ਮਣ ਬਣ ਗਏ ਹੈਗੇ ਆ ਤੇ ਕੱਲ ਨੂੰ ਇਹ ਕੀ ਫਰੀਦਕੋਟ ਦਾ ਭਲਾ ਕਰਕੇ ਜਾਣਗੇ? ਇਹੋ ਜਿਹਾ ਵੀਸੀ ਸ਼ਹਿਰ ਨੂੰ ਕੀ ਦੇ ਜਾਊਗਾ ਜਿਹਨੂੰ ਹਰਿਆਲੀ ਦੀ ਵੈਲਿਊ ਹੀ ਨਹੀਂ ਪਤਾ ਹੈਗੀ? ਉਨੱਤੀ ਦਰਖਤ ਦੇ ਪੇਪਰ ਤੇ ਲਈ ਫਿਰਦੇ ਹੈਗੇ ਆ, ਤੇ ਜੇ ਆਪਾਂ ਗਿਣਤੀ ਹੁਣ ਇੱਥੋਂ ਗਿਣਨੇ ਸ਼ੁਰੂ ਕਰ ਦਈਏ ਤੇ ਜ਼ਿਆਦਾ ਨਹੀਂ ਤੇ ਸੱਠ ਪੈਂਹਠ ਦਰਖਤ ਨਿਕਲਣਗੇ ਜਿਹੜੇ ਇਹਨਾਂ ਨੇ ਵੱਢਤੇ ਹੈਗੇ ਆ।
ਸਾਰੇ ਹਰੇ ਦਰਖਤ ਹੈ ਸਾਰੇ?
ਸਭ ਹਰੇ ਦਰਖਤ ਵੱਢੇ ਗਏ ਜੀ, ਕੋਈ ਸੁੱਕਾ ਦਰਖਤ ਨਹੀਂ ਇਹਦੇ ਵਿੱਚ। ਹੁਣ ਇਹਨਾਂ ਨੇ ਇੱਕ ਲਾਈਨ ਦਿਖਾਈ ਹੈ ਵੀ ਇਹ ਦਰਖਤ ਬਚਣਗੇ, ਇਹ ਅੱਜ ਦੀ ਵੀਡੀਓ ਕਰਕੇ ਲੈ ਜਾਓ, ਬਚਣੇ ਇਹ ਵੀ ਨਹੀਂ। ਜਿਹੜੇ ਦਿਖਾਉਂਦੇ ਪਏ ਨਾ ਜੀ ਆਹ ਦਰਖਤ ਅਸੀਂ ਬਚਾਤੇ, ਇਹ ਵੀ ਨਹੀਂ ਬਚਣੇ। ਕੋਈ ਇਹਨਾਂ ਨੇ ਕਹਿ ਦੇਣਾ ਜੀ ਸਾਡੇ ਗੇਟ ਦੇ ਅੱਗੇ ਆ ਗਿਆ, ਕੋਈ ਕਹਿ ਦੇਣਾ ਸਾਡੀ ਬਾਰੀ ਦੇ ਅੱਗੇ ਆ ਗਿਆ, ਕੋਈ ਇਹਨਾਂ ਨੇ ਕਹਿ ਦੇਣਾ ਸਾਡੀ ਬਿਲਡਿੰਗ ਤੇ ਝੁਕਿਆ ਹੋਇਆ, ਇਹਨਾਂ ਨੇ ਵੱਢ ਇਹ ਵੀ ਦੇਣੇ ਆ। ਇਹਨਾਂ ਨੂੰ ਇਸ ਚੀਜ਼ ਦੀ ਵੈਲਿਊ ਨਹੀਂ ਪਤਾ। ਜਦੋਂ ਇਹਨਾਂ ਨਾਲ ਗੱਲ ਕੀਤੀ, ਕਹਿੰਦੇ ਜੀ ਅਸੀਂ ਪਹਿਲਾਂ ਜਿਹੜੇ ਦਰਖਤ ਵੱਢੇ ਸੀ ਉਹਦੇ ਏਵਜ ਦੇ ਵਿੱਚ ਦੋ ਹਜ਼ਾਰ ਦਰਖਤ ਹੋਰ ਲਾਇਆ, ਤੇ ਜੇ ਅੱਜ ਇਹਨਾਂ ਨੂੰ ਆਪਾਂ ਲੈ ਕੇ ਨਾਲ ਤੁਰ ਪਈਏ ਨਾ, ਤੇ ਇਹਨਾਂ ਤੋਂ ਦੋ ਸੌ ਨਹੀਂ ਗਿਣਾਇਆ ਜਾਣਾ। ਬੂਟਾ ਲਾਉਣਾ ਇੱਕ ਅਲੱਗ ਚੀਜ਼ ਹੁੰਦੀ ਹੈ, ਉਹਨੂੰ ਪਾਲਣਾ, ਦਰਖਤ ਬਣਾ ਦੇਣਾ ਇੱਕ ਅਲੱਗ ਚੀਜ਼ ਹੁੰਦੀ ਹੈਗੀ ਹੈ। ਇਹ ਸਾਨੂੰ ਦੱਸਦੇ ਆ ਜੀ ਬੂਟੇ ਲਾਏ। ਸੀਰ ਸੁਸਾਇਟੀ ਨੇ ਸ਼ਹਿਰ ਦੇ ਵਿੱਚ ਕਿੰਨੀ ਕੁ ਹਰਿਆਲੀ ਖੜੀ ਕੀਤੀ ਹੈ, ਦਰਖਤ ਬਣਾਏ ਹੈਗੇ ਆ, ਸਾਨੂੰ ਨਾ ਦੱਸਣ ਬੂਟਾ ਪਲਦਾ ਕਿਵੇਂ ਹੁੰਦਾ। ਜੇ ਅੱਜ ਆਪਾਂ ਹੁਣੇ ਆਉਂਦੇ ਆ ਇਹਨਾਂ ਤੋਂ ਜੇ ਗਿਣਤੀ ਪੁੱਛਣ ਬਹਿ ਜਾਈਏ ਨਾ, ਤੇ ਇਹਨਾਂ ਤੋਂ ਦੋ ਸੌ ਨਹੀਂ ਗਿਣਾਏ ਜਾਣੇ, ਜਿਵੇਂ ਤੁਹਾਨੂੰ ਪਹਿਲਾਂ ਕਹਿ ਰਹੇ ਹੈਗੇ ਆ। ਹੁਣ ਆਉਂਦੇ ਇਹਨਾਂ ਤੋਂ ਜਵਾਬ ਲੈਂਦੇ ਆ, ਐਨਜੀਟੀ ਤੱਕ ਪਹੁੰਚ ਕਰਾਂਗੇ ਜੀ। ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਤੇ ਇਹਨਾਂ ਤੇ ਕਾਰਵਾਈ ਕਰਨ। ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ, ਜੇ ਕੋਈ ਕੱਲ ਨੂੰ ਸੰਘਰਸ਼ ਹੁੰਦਾ ਤੇ ਉਹਦਾ ਵੀ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਊਗਾ। ਕਿਹੜੀ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੀ ਸੀ, ਜਿਹੜੀ ਕੁਦਰਤ ਦੀ ਕਹਿੰਦੇ ਸੀ ਜੀ ਅਸੀਂ ਹਵਾ ਪਾਣੀ ਦੇ ਰਾਖੇ ਹੈਗੇ ਆ, ਅੱਜ ਜਲੂਸ ਕੱਢਿਆ ਪਿਆ ਸ਼ਹਿਰ ਦਾ, ਥਾਂ ਥਾਂ ਤੇ ਦਰਖਤ ਵੱਢੇ ਜਾ ਰਹੇ, ਉਹਨਾਂ ਤੇ ਕੋਈ ਕਾਰਵਾਈਆਂ ਨਹੀਂ ਹੋ ਰਹੀਆਂ। ਆਹ ਜਮਾਂ ਪ੍ਰਸ਼ਾਸਨ ਦੇ ਐਮਐਲਏ ਦੇ ਘਰ ਦੇ ਰਾਹ ਦੇ ਵਿੱਚ ਦਰਖਤ ਵੱਢੇ ਗਏ ਆ, ਕਿਸੇ ਨੂੰ ਨਜ਼ਰ ਹੀ ਨਹੀਂ ਆਏ। ਸਾਡੀ ਬੇਨਤੀ ਹੈ ਇਹਨਾਂ ਤੇ ਕਾਰਵਾਈ ਕਰਵਾਓ, ਨਹੀਂ ਤਾਂ ਫਿਰ ਐਨਜੀਟੀ ਤੱਕ ਲੋਕ ਆਪ ਪਹੁੰਚ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੱਲ ਉਹੀ ਆ ਕਿ ਇੱਕ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਪੰਦਰਾਂ ਅਗਸਤ ਤੇ ਆ ਰਹੇ ਆ ਤੇ ਪ੍ਰਸ਼ਾਸਨ ਨੇ ਉਹਨਾਂ ਦੇ ਸਵਾਗਤ ਦੇ ਲਈ ਸਟੇਡੀਅਮ ਦੇ ਵਿੱਚ ਛੋਟੇ-ਛੋਟੇ ਬੂਟੇ ਰੱਖੇ ਹੋਏ ਆ ਹਰਿਆਲੀ ਦੇ ਬਾਬਤ, ਤੇ ਇੱਕ ਪਾਸੇ ਮੈਡੀਕਲ ਦੇ ਵਿੱਚ ਇੰਨਾ ਦਰਖਤ ਜਿਹੜਾ ਵੜਤਾ ਇਸ ਗੱਲ ਕਰਕੇ ਕਿ ਇੱਥੇ ਭਗਵੰਤ ਮਾਨ ਸਾਹਿਬ ਆਉਣਗੇ, ਦੱਸਣਗੇ ਕਿ ਅਸੀਂ ਇੱਥੇ ਬਿਲਡਿੰਗਾਂ ਖੜੀਆਂ ਕਰ ਰਹੇ ਹਾਂ। ਇਹ ਸਭ ਤੋਂ ਵੱਡੀ ਗੱਲ ਇਹ ਆ ਵੀ ਇੱਥੇ ਸਰਦਾਰ ਗੁਰਦਿੱਤ ਸਿੰਘ ਸੇਖੋਂ ਦਾ ਘਰ ਵੀ ਆ ਸਾਹਮਣੇ, ਤੇ ਜੇ ਇਹੀ ਮੈਡੀਕਲ ਦੇ ਵਿੱਚੋਂ ਇਸੇ ਮੈਡੀਕਲ ਦੇ ਵਿੱਚੋਂ ਇਹ ਹਾਈਲਾਈਟ ਹੁੰਦੇ ਆ ਰਹੇ ਆ, ਇਸੇ ਮੈਡੀਕਲ ਦੇ ਵਿੱਚ ਮੁੱਦੇ ਚੱਕਦੇ ਆ ਰਹੇ ਆ, ਤੇ ਅੱਜ ਉਸੇ ਮੈਡੀਕਲ ਦੇ ਵਿੱਚ ਦਰਖਤ ਵੱਢੇ ਗਏ ਤੇ ਇਹਨਾਂ ਨੂੰ ਸਰਦਾਰ ਗੁਰਦਿੱਤ ਸਿੰਘ ਸੇਖੋਂ ਨੂੰ ਦਿਸਿਆ ਨਹੀਂ। ਤੇ ਜੇ ਕਿਤੇ ਇਹ ਨਾ ਹੁਣ ਐਮਐਲਏ ਹੁੰਦੇ ਤੇ ਉਸ ਸਮੇਂ ਦੀ ਗੱਲ ਹੁੰਦੀ ਤਾਂ ਹੁਣ ਨੂੰ ਇਹਨਾਂ ਨੇ ਖੁਰਦਰੂ ਪਾ ਦੇਣਾ ਸੀ ਇੱਥੇ ਆ ਕੇ। ਕਿਉਂ? ਕਿਉਂਕਿ ਹੁਣ ਇਹਨਾਂ ਦੀ ਸਰਕਾਰ ਹੈ, ਇਹ ਕਰ ਸਕਦੇ ਆ। ਮਸਲਾ ਇੱਥੇ ਇਹੀ ਆਉਂਦਾ ਕਿ ਕਤਲ ਹੋਇਆ ਜਿਉਂਦੇ ਜਾਗਦੇ ਸਾਹਾਂ ਦਾ, ਤੇ ਜਦੋਂ ਜਿਉਂਦੇ ਜਾਗਦੇ ਸਾਹਾਂ ਦਾ, ਗਿੱਲੇ ਦਰਖਤਾਂ ਦਾ ਕਤਲ ਹੋਇਆ ਤੇ ਫਿਰ ਉਹਦਾ ਜ਼ਿੰਮੇਵਾਰ ਕੌਣ ਆ? ਫਿਰ ਉਹੀ ਗੱਲ ਆ ਵੀ ਇੱਕ ਪਾਸੇ ਇੱਕ ਇਹ ਜਿਹੜੇ ਇੱਥੋਂ ਦੇ ਕਰਿੰਦੇ ਆ ਉਹ ਕਹਿੰਦੇ ਸਾਨੂੰ ਮੈਡੀਕਲ ਨੇ ਮਨਜ਼ੂਰੀ ਦਿੱਤੀ ਹੈ, ਵੀਸੀ ਸਾਹਿਬ ਨੇ ਮਨਜ਼ੂਰੀ ਦਿੱਤੀ ਹੈ। ਵੀਸੀ ਸਾਹਿਬ ਨੂੰ ਪੁੱਛੋ, ਉਹ ਕਹਿੰਦੇ ਵੀ, ਜਾਂ ਦੂਜਿਆਂ ਨੂੰ ਪੁੱਛੋ ਫੋਰੈਸਟ ਵਿਭਾਗ ਵਾਲਿਆਂ ਨੂੰ, ਉਹ ਕਹਿੰਦੇ ਨਹੀਂ ਇਸ ਤਾਂ ਇਕੱਲੀ ਇਵੈਲੂਏਸ਼ਨ ਕੀਤੀ, ਮਨਜ਼ੂਰੀ ਤਾਂ ਦਿੱਤੀ ਨਹੀਂ। ਗਿੱਲੇ ਦਰਖਤਾਂ ਦੀ ਮਨਜ਼ੂਰੀ, ਫਿਰ ਮਤਲਬ ਕਤਲ ਕਰਨ ਦੀ ਮਨਜ਼ੂਰੀ ਸਾਹਾਂ ਦੀ ਕੌਣ ਦੇਊਗਾ? ਤੇ ਜੇ ਮਨਜ਼ੂਰੀ ਦਿੱਤੀ ਵੀ ਹੈ ਇਹਨਾਂ ਨੇ ਤੇ ਫਿਰ ਕੀ ਕੀ ਇਹਨਾਂ ਦੀ ਜ਼ਰੂਰਤ ਆ ਵੀ ਇਹ ਦਰਖਤ ਵੱਢਣਗੇ, ਸਾਹਾਂ ਨੂੰ ਕਤਲ ਕਰਨਗੇ? ਫਿਰ ਕਤਲ ਦਾ ਪਰਚਾ ਇਹਨਾਂ ਤੇ ਦਰਜ ਹੋਣਾ ਚਾਹੀਦਾ, ਕਿਉਂ ਨਹੀਂ ਹੋਣਾ ਚਾਹੀਦਾ? ਸੋ ਅਸੀਂ ਲਗਾਤਾਰ ਜਿਹੜਾ ਡਟੇ ਹੋਏ ਆ। ਇਹਨਾਂ ਨੇ ਹੁਣ ਕਿਹਾ ਵੀ ਅਸੀਂ ਮਨਜ਼ੂਰੀਆਂ ਵਿਖਾਉਣੇ ਆ, ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਜੇ ਮਨਜ਼ੂਰੀਆਂ ਵਿਖਾ ਵੀ ਦੇਣ ਫਿਰ ਵੀ ਇਹਨਾਂ ਨੂੰ ਜਿਹੜੀ ਆ ਸਜ਼ਾ ਇਸ ਗੱਲ ਦੀ ਹੋਣੀ ਚਾਹੀਦੀ ਆ।
ਅਹ ਕਿੰਨੀ ਜਗ੍ਹਾ ਹੈਗੀ ਟੋਟਲ ਇਹ?
ਦੇਖੋ, ਪੰਜ ਸੌ ਫੁੱਟ ਆਖੀ ਜਾਂਦਾ, ਕੋਈ ਆਖੀ ਜਾਂਦਾ ਢਾਈ ਸੌ ਫੁੱਟ ਆ, ਤੇ ਮੈਨੂੰ ਲੱਗਦਾ ਵੀ ਇਹ ਜਗ੍ਹਾ ਘੱਟੋ ਘੱਟ ਨੌ ਸੌ ਹਜ਼ਾਰ ਫੁੱਟ ਹੋਊਗੀ। ਤੇ ਜਿਹੜੀ ਦਰਖਤਾਂ ਦੀ ਗੱਲ ਕੀਤੀ, ਅਸੀਂ ਇੱਥੇ ਕਰਿੰਦੇ ਜਿਹੜਾ ਠੇਕੇਦਾਰ ਆ ਉਹਦੇ ਨਾਲ ਗੱਲ ਕੀਤੀ ਸੀ, ਉਹਨੂੰ ਪੁੱਛਿਆ ਸੀ ਵੀ ਤੁਸੀਂ ਇਸ ਦੇ ਬਾਬਤ ਬਾਅਦ ਚ ਕੀ ਕਰ ਰਹੇ ਆ? ਤੇ ਜਿਵੇਂ ਆਪਾਂ ਕਹਿੰਦੇ ਹਰੇਕ ਥਾਂ ਤੇ ਕਹਿੰਦੇ ਜੀ ਇੰਨੇ ਦਰਖਤ ਲਾਵਾਂਗੇ, ਕਹਿੰਦੇ ਜੀ ਅਸੀਂ ਡੇਢ ਸੌ ਦਰਖਤ ਲਾਵਾਂਗੇ। ਤੇ ਉਹੀ ਗੱਲ ਕਹਿਣ ਵਾਂਗੂ ਪਹਿਲਾਂ ਇਹਨਾਂ ਨੇ ਕਿਹਾ ਸੀ ਦੋ ਹਜ਼ਾਰ ਦਰਖਤ ਲਾਵਾਂਗੇ, ਉਹਦੇ ਚੋਂ ਦੋ ਸੌ ਵੀ ਨਹੀਂ, ਤੇ ਡੇਢ ਸੌ ਚ ਤੁਸੀਂ ਆਪ ਸਿਆਣੇ ਆ ਵੀ ਡੇਢ ਸੌ ਚ ਕੀ ਲਾਉਣਗੇ ਤੇ ਕੀ ਵਧਾਉਣਗੇ। ਇਹ ਉਹਨਾਂ ਨੂੰ ਪੁੱਛ ਕੇ ਵੇਖੋ, ਸੁਸਾਇਟੀ ਵਾਲਿਆਂ ਨੂੰ, ਸੀਰ ਸੁਸਾਇਟੀ ਵਾਲਿਆਂ ਨੂੰ, ਜਿਨ੍ਹਾਂ ਨੇ ਦਰਖਤ ਇੰਨੇ ਸਾਲਾਂ ਦੇ ਵਿੱਚ ਸਵੇਰੇ ਉਹ ਉੱਠਦੇ ਆ ਟਰੈਕਟਰ ਲੈ ਕੇ, ਟਰਾਲੀ ਲੈ ਕੇ, ਕੈਂਟਰ ਲੈ ਕੇ ਪਾਣੀ ਵਾਲਾ, ਪਾਣੀ ਪਾਉਂਦੇ ਸਾਰੇ ਦਰਖਤਾਂ ਨੂੰ ਸ਼ਹਿਰ ਦਿਆਂ ਨੂੰ, ਤੇ ਫੇਰ ਕਿਤੇ ਜਾ ਕੇ ਉਹ ਦਰਖਤ ਵੱਡੇ ਹੁੰਦੇ ਆ। ਤੇ ਅੱਜ ਐਡੇ ਐਡੇ ਦਰਖਤ ਕਈ ਸਾਲਾਂ ਦੇ ਵਿੱਚ ਦਰਖਤ ਐਡੇ ਵੱਡੇ ਵੱਡੇ ਹੋਏ ਤੇ ਇੱਕੋ ਮਿੰਟ 'ਚ ਵੱਢਤੇ ਇਹਨਾਂ ਨੇ। ਪੂਰੇ ਪੰਜਾਬ ਦੇ ਵਿੱਚ ਸਰਕਾਰ ਨੇ ਬੂਟਾ ਕਿਤੇ ਵੀ ਨਹੀਂ ਲਾਇਆ ਤੇ ਦਰਖਤ ਹਰੇਕ ਥਾਂ ਤੇ ਵੱਢੇ ਆ।